ਨੰਗਲ ਦੇ ਕਰੀਬ ਜਵਾਹਰ ਮਾਰਕੀਟ ਦੇ ਲਾਗੇ ਨਹਿਰ ਦੇ ਕੰਢੇ ਉੱਤੇ ਬਣੇ ਖਵਾਜਾ ਪੀਰ ਮੰਦਿਰ ਦੇ ਵਿੱਚ ਅੱਜ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਯਤਨ ਕੀਤਾ ਗਿਆ। ਜਿਵੇਂ ਹੀ ਇਸ ਦੀ ਭਿਣਕ ਸਥਾਨਕ ਵਸਨੀਕਾਂ ਨੂੰ ਲੱਗੀ ਤਾਂ ਤੁਰੰਤ ਸਥਾਨਕ ਵਸਨੀਕਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਆਏ ਹੋਏ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਇਸ ਦੀ ਸੂਚਨਾ ਤੁਰੰਤ ਨੰਗਲ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਨੰਗਲ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਉਸ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗੱਲਬਾਤ ਕਰਦੇ ਸਥਾਨਕ ਵਸਨੀਕਾਂ ਨੇ ਦੱਸਿਆ ਕਿ ਇਸ ਚੋਰ ਦੇ ਬਾਕੀ ਸਾਥੀਆਂ ਵੱਲੋਂ ਮੰਦਿਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਜਿੱਥੇ ਮੰਦਿਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਮੰਦਿਰ ਦੇ ਵਿੱਚ ਭਗਵਾਨ ਸ਼ਿਵ ਦੀ ਮੂਰਤੀ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਜਿਸ ਦੇ ਨਾਲ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਗਹਿਰੀ ਠੇਸ ਪਹੁੰਚੀ ਹੈ। ਇਹ ਤਸਵੀਰਾਂ ਨੰਗਲ ਜਵਾਹਰ ਮਾਰਕੀਟ ਦੇ ਲਾਗੇ ਬਣੇ ਖਵਾਜਾ ਪੀਰ ਮੰਦਿਰ ਦੀਆਂ ਨੇ, ਜਿੱਥੇ ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਪਹਿਲਾਂ ਗੇਟ ਨੂੰ ਤੋੜਿਆ ਗਿਆ ਤੇ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਪਹੁੰਚ ਕੇ ਜਿੱਥੇ ਸਮਾਨ ਚੋਰੀ ਕੀਤਾ ਗਿਆ, ਉੱਥੇ ਹੀ ਮੰਦਿਰ ਦੇ ਵਿੱਚ ਮੂਰਤੀਆਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ। ਇਸ ਮਾਮਲੇ ਨੂੰ ਲੈ ਕੇ ਸਥਾਨਕ ਵਸਨੀਕਾਂ ਨੇ ਨੰਗਲ ਪੁਲਿਸ ਤੋਂ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਵੇਖੋ ਕੀ ਨੇ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਪੰਜ ਚਾਰ ਬੰਦੇ ਗਵਾਹ ਬਣ ਸਕਦੇ, ਉਹ ਲੈ ਆ ਥਾਣੇ ਨੂੰ, ਬਿਆਨ ਲਿਖ ਲਈ ਉਹਨਾਂ ਦੇ।
ਕੋਈ ਨਹੀਂ।
ਆ ਜਾ ਰਾਜਾ, ਬੈਠੋ ਬੈਠ ਛੋਟੇ, ਬਹਿ ਜਾ ਵਿੱਚ ਬੈਠ। ਜਿਹੜੇ ਪੰਜ ਚਾਰ ਬੰਦੇ ਬਿਆਨ ਦੇ ਸਕਦੇ, ਗਵਾਹ ਬਣਨਾ, ਉਹ ਦੇ ਦੇ ਬੰਦੇ।
ਉਹ ਆਓ।
ਆ ਜਾਓ।
ਸਰ, ਕੀ ਪਤਾ ਲੱਗਿਆ ਸੀ ਬਲਬੀਰ ਜੀ, ਲਾਈਵ ਹੋ ਤੁਸੀਂ, ਕੀ ਪਤਾ ਲੱਗਿਆ ਸੀਗਾ?
ਇਹ ਟੈਲੀਫੋਨ ਆਇਆ ਸੀ ਵੀ ਐਮਪੀ ਦੀ ਕੋਠੀ ਖਵਾਜਾ ਪੀਰ ਮੰਦਿਰ ਦੇ ਅਹ, ਵਿੱਚ ਕੋਈ ਅਹ, ਬੰਦੇ ਵੜੇ ਹੋਏ ਹੈਗੇ।
ਹਾਂ ਹਾਂ
ਹੁਣ ਆਏ, ਮੌਕੇ ਤੇ ਆਏ ਆ, ਇੱਕ ਬੰਦਾ ਮਿਲਿਆ, ਉਹਦੀ ਪੁੱਛਗਿੱਛ ਕਰ ਰਹੇ ਹਾਂ।
ਹਾਂ ਤੇ ਸਰ, ਉਹ ਕਹਿੰਦੇ ਤਿੰਨ ਬੰਦੇ ਹਜੇ ਝੋੜੇ ਝਾੜੀਆਂ 'ਚ ਲੁਕੇ ਹੋਏ, ਇਹਦੇ ਬਾਰੇ ਵੀ।
ਨਹੀਂ, ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ।
ਹੂੰ ਬਿਲਕੁਲ ਜੀ, ਸਬ ਇੰਸਪੈਕਟਰ ਬਲਬੀਰ ਸਿੰਘ ਜੀ ਦੱਸ ਰਹੇ ਸੀਗੇ ਕਿ ਚਾਰ ਲੋਕਾਂ ਨੂੰ ਜਾਣਕਾਰੀ ਦੇਖੋ ਚੈੱਕ ਕਰਿਆ, ਤੁਸੀਂ ਦੇਖ ਸਕਦੇ ਹੋ ਪੁਲਿਸ ਨੂੰ ਲੈ ਕੇ ਜਾ ਰਹੀ ਹੈ।
ਹਾਂਜੀ ਹਾਂਜੀ। ਲਾ ਕਰਾਉਣਾ ਦੋ ਤਿੰਨ ਬੰਦੇ ਨਾ ਹੀ ਹੈਗੇ ਨਾ, ਉਹ ਲੈ ਕੇ ਥਾਣੇ ਆ ਜਾਓ।
ਹਾਂ ਵੀ ਹਾਂ, ਬਸ ਠੀਕ ਹੈ, ਕੋਈ ਨਹੀਂ, ਠੀਕ ਹੈ।
ਆ ਜੋ ਆ ਗੇਟ ਵੀ ਮਣੇ ਦੱਸ ਦਿਓ, ਗੇਟ ਭਾਜੀ ਇੱਧਰ ਗੇਟ ਵੀ
ਕੋਈ ਨੀ, ਕੋਈ ਨੀ,
ਕੋਈ ਕੋਈ
ਜਿਹੜਾ ਭੰਨ ਗਏ ਹੈ।
ਦਿਖਾਉਂਦੇ ਦਿਖਾਉਂਦੇ ਆ,
ਸਭ।
ਗੇਟ ਲੰਮਾ ਹੀ ਪਾ ਗਏ, ਉੱਧਰ ਭੰਨ ਗਏ।
ਉਹ ਕਰ ਲੈਂਦੇ ਆ, ਉਹ ਗੇਟ ਵੀ ਦਿਖਾਉਂਦੇ ਆ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ, ਇੱਕ ਮਿੰਟ,
ਉਹ ਚੋਰ ਤਾਂ ਸਾਰੀਏ।
ਦੇਖੋ, ਭਾਰੀ ਸੰਖਿਆ 'ਚ ਜਿਹੜੇ ਲੋਕ ਇਲਾਕਾ ਵਾਸੀ ਇਕੱਠੇ ਹੋਏ ਨੇ।
ਇੱਕ ਮਿੰਟ।
ਇੱਥੇ ਜੋ ਪ੍ਰੀਲਿਮਿਨਰੀ ਮਤਲਬ ਦੇਖ ਕੇ ਲੱਗ ਰਿਹਾ ਹੈ ਕਿ ਚੋਰੀ ਦੀ ਨੀਤ ਨਾਲ ਬੰਦੇ ਇੱਕ ਫੜਿਆ ਸੀ ਲੋਕਾਂ ਨੇ, ਤੇ ਸੜਕ ਦੇ ਉੱਪਰ ਹੀ ਬਿਲਕੁਲ ਹਾਈਵੇ ਦੇ ਉੱਪਰ ਮੰਦਿਰ ਹੈ। ਮਤਲਬ ਇੱਥੇ ਥੋੜੀ ਸਿਕਿਉਰਿਟੀ ਵੀ ਕਰਨੀ ਮਤਲਬ ਮੰਦਿਰ ਦੀ ਔਖੀ ਜਿਹੀ ਲੱਗ ਰਹੀ ਮੈਨੂੰ ਕਿ ਇੱਥੇ ਸਿਕਿਉਰਿਟੀ ਜਿਹੜੀ ਹੈਗੀ ਹੋ ਸਕਦੀ। ਤੇ ਇੱਕ ਬੰਦਾ ਜਿਹੜਾ ਹੈਗਾ ਹੁਣ ਉਹਨੂੰ ਅਸੀਂ ਰਾਉਂਡ ਅਪ ਕੀਤਾ ਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ।
ਬਿਲਕੁਲ ਜੀ, ਥਾਣਾ ਪ੍ਰਭਾਰੀ ਇੰਸਪੈਕਟਰ ਬੰਦਾ ਜਿਹੜਾ ਹੈ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਮੇਰੀ ਘਰ ਵਾਲੀ ਇਕੱਲੀ ਹੈ।
ਹਾਂਜੀ ਹਾਂਜੀ।
ਇਕੱਲੇ ਦਾ।
ਬਾਕੀ ਆਪਾਂ ਪ੍ਰੋਗਰਾਮ ਕਰਾਇਆ ਤੁਹਾਡੇ ਕੋਲ, ਅਸੀਂ ਆਏ ਤੇ
ਇਹਨੇ ਸ਼ੁਰੂ ਤੋਂ ਹੀ ਮਿਹਨਤ, ਮੇਰੇ ਡੈਡੀ ਵੀ ਆਪਾਂ ਸ਼ੁਰੂ ਤੋਂ ਮਿਹਨਤ ਮੈਂ ਹੀ ਬਣਾਇਆ ਸਭ ਕੁਝ, ਮਿਹਨਤ ਸ਼ੁਰੂ ਤੋਂ ਮੈਂ ਕੀਤੀ।
ਹਰ ਸਾਲ ਭਾਈ ਪ੍ਰੋਗਰਾਮ ਕਰਾਈਦਾ ਤੁਹਾਡੇ ਕੋਲ, ਅਸੀਂ ਇਸ ਵਾਰ ਵੀ ਆਏ ਤੇ ਇਸ ਵਾਰ ਵੀ ਅਸੀਂ ਆਏ ਤੇ
ਛੱਬੀਵਾਂ ਮੇਲਾ ਇਹ ਇਕੱਲੇ ਦਾ ਸਰਕਾਰ, ਮੈਂ ਕੋਈ ਕਮੇਟੀ ਨਹੀਂ ਹੈ, ਮੈਂ ਆਪਣੀ ਮਿਹਨਤ ਖੁਦ ਕਰਦਾ। ਸਾਹਮਣੇ ਘਰ ਹੈ ਮੇਰਾ।
ਵਿਜੇ ਕੁਮਾਰ।
ਹਾਂਜੀ,
ਠੀਕ ਹੈ, thank you sir.
ਇਹ ਪੱਟੇ ਹੀ ਦਿੱਤਾ ਉੱਦਾਂ ਹੀ। ਦੇਖ ਲਓ ਵੀ ਨਿਗਾਹ ਬਜਾ ਨੂੰ ਭੋਲੇਨਾਥ ਦੇ ਹੱਥ ਟੁੱਟਿਆ ਵਾ। ਇਹ ਦੇਖੋ ਸਰਕਾਰ, ਮੇਰੇ ਖਵਾਜਾ ਦਰਬਾਰ ਦਾ ਹੀ ਮਿਹਨਤ ਕੀਤੀ ਹੈ, ਚੋਰਾਂ ਨੇ ਕਿਆ ਹਾਲ ਕੀਤਾ ਸਾਡੇ ਦਰਬਾਰ ਦਾ।
ਬਹੁਤ ਬੁਰਾ ਹਾਲ।
ਭੋਲੇ ਸ਼ੰਕਰ ਦਾ ਹੱਥ
ਆਹ ਦੇਖੋ ਇੱਧਰ ਸ਼ਿਵਲਿੰਗ ਦਾ ਹਾਲ ਕਿਆ ਕੀਤਾ।
ਚੱਲ ਚੱਲ, ਟੱਪ ਜਾ, ਟੱਪ ਜਾ ਫਿਰ।
ਇਹ ਸ਼ਿਵਲਿੰਗ ਜੀ ਇੱਧਰ ਭਾਜੀ, ਇਹ ਖਿੱਲਰੀ ਵੀ ਹੈ ਸਭ ਕੁਝ।
ਕੱਚ ਨਜ਼ਰ ਆਉਂਦਾ ਹੁਣ ਟੁੱਟਿਆ ਤੁਹਾਨੂੰ।
ਇਹ ਸ਼ਿਵਲਿੰਗ ਹੈ, ਇੱਧਰ ਭੋਲੇਨਾਥ ਦੇ ਬੈਠੇ ਹੈ, ਇੱਧਰ ਭੋਲੇਨਾਥ ਦਾ ਤਰਸੂਲ ਵੀ ਭੰਨਤਾ, ਹੱਥ ਵੀ ਭੰਨਤਾ, ਲੈਟ ਭੰਨਤੀਆਂ, ਚੱਲੇ ਨਹੀਂ ਕਰਦੀਆਂ, ਬੱਲ ਵੀ ਭੰਨਤੇ ਵੇ।
ਉਸ ਤੋਂ ਉਹ ਹੱਥ ਭੰਦਾ ਉਧਰ, ਉਹ ਹੱਥ ਭੰਨਿਆ ਤਰਸ਼ੂਲ ਭੋਲੇ ਨਾਲ।
ਇੱਧਰ ਹੈ ਭਾਜੀ ਹੱਥ ਭੋਲੇਨਾਥ ਦਾ ਭੰਨਿਆ ਜਿਹੜਾ। ਇੱਧਰ ਆ ਜਾਓ, ਕੋਈ ਨਹੀਂ, ਆ ਜਾਓ ਭਾਜੀ। ਇਹ ਦੇਖੋ ਹੱਥ, ਦੇਖੋ ਕਿੱਦਾਂ ਭੰਨਿਆ ਵਾ ਭੋਲੇ।
ਮੋਬਾਈਲ ਦੀ ਲਾਈਟ ਜਗਾਇਓ।
ਉਹ ਦੇਖੋ ਹੱਥ, ਅੰਗੂਠਾ ਭੰਨਤਾ ਵਾ ਭੋਲੇਨਾਥ ਦਾ, ਤਰਸੂਲ ਤੋੜਤਾ ਵਾ ਜੀ।
ਇੱਕ ਮਿੰਟ, ਇੱਕ ਮਿੰਟ।
ਮੈਂ ਕਰਦਾ ਜ਼ੂਮ ਕਰਦਾ ਇਹਨੂੰ। ਹੁਣ ਬੋਲੋ ਭਾਜੀ।
ਇਹ ਭੋਲੇਨਾਥ ਦਾ ਹੱਥ ਦੇਖ ਲਓ,
ਤਰਸ਼ੂਲ ਵੀ ਖੰਡਿਤ ਕਰਤਾ ਜੀ ਔਰ ਹੱਥ ਵੀ
ਹੱਥ ਦੇਖੋ।
ਹੱਥ ਹੀ ਭੰਨਤਾ ਵਾ ਭੋਲੇਨਾਥ ਦਾ ਜੀ।
ਤੋੜ ਦਿੱਤਾ।
ਉਹ ਦੇਖੋ ਸਾਹਮਣੇ ਅੰਗੂਠਾ, ਇਹ ਅੰਗੂਠਾ ਪਿਆ ਭੋਲੇਨਾਥ ਦਾ ਜੀ। ਇਹ ਇੱਥੇ ਲੱਗਦਾ ਅੰਗੂਠਾ, ਆਹ ਭੋਲੇਨਾਥ ਦੀਆਂ ਉਂਗਲਾਂ ਭੰਨਤੀਆਂ ਜੀ। ਠੀਕ ਹੈ ਜੀ। ਉਹ ਦੇਖੋ ਇਹ ਅੰਗੂਠੇ ਦਾ ਏ, ਇਹ ਭੋਲੇਨਾਥ ਦੇ ਹੱਥ ਦਾ ਪਤਾ ਹੀ ਨਹੀਂ ਹੈ ਵੀ ਕਿੱਥੇ ਉਹਨੇ ਮਾਲ ਸਿੱਟਿਆ, ਇਹ ਇੱਥੇ ਹੈ ਕਿੱਥੇ ਹੈ। ਇਹ ਭੋਲੇਨਾਥ ਦਾ ਅੰਗੂਠਾ ਹੈ, ਬਾਕੀ ਇਹ ਭੋਲੇਨਾਥ ਦੀਆਂ ਸਭ ਕੁਝ ਭੰਨਤਾ ਵਾ ਜੀ। ਵੀ ਅਸੀਂ ਮੈਂ ਅਸ ਨੂੰ ਇਹ ਕਹਿੰਦੇ ਵੀ ਇੱਦਾਂ ਦਾ ਕੰਮ ਸ਼ਹਿਰ 'ਚ ਨਾ ਹੋਵੇ, ਇਹ ਸ਼ਹਿਰਾਂ ਦੀ ਬਦਨਾਮੀ ਹੈ ਵੀ ਸਾਡਾ ਸਰਕਾਰ ਕਿਹੜੀ ਹੈ, ਜਾਂ ਸਾਨੂੰ ਕੋਈ ਮਤਲਬ ਨਹੀਂ ਆਈ, ਕਹਿੰਦੇ ਸਾਡਾ ਭਲਾ ਹੋਵੇ, ਇੱਦਾਂ ਦੇ ਕੰਮ ਹੋ ਰਹੇ ਆ, ਫਿਰ ਤਾਂ ਕੰਮ ਖਰਾਬ ਹੈ ਜੀ। ਗੱਲਾ ਟੁੱਟ ਗਿਆ, ਸ਼ਨੀ ਮੰਦਿਰ ਭੰਨਤਾ ਵਾ ਜੀ ਸਾਰਾ।
ਅੰਦਰ ਕਾਫੀ ਨੁਕਸਾਨ ਕਰਤਾ ਜੀ ਅੰਦਰ।
ਉਹ ਸ਼ਨੀ ਮੰਦਰ ਅੱਜ ਗਣੇਸ਼ ਚਤੁਰਥੀ ਦਾ ਦਿਨ ਹੈ, ਗਣੇਸ਼ ਜੀ ਦਾ ਭੋਲੇ
ਚੋਰੀ
ਉਹ ਦੇਖ ਲਓ ਸਭ ਕੁਝ ਭੰਨਤਾ ਵਾ,
ਸ਼ੰਕਰ ਦਾ ਨੁ- ਨੁਕਸਾਨ ਕੀਤਾ।
ਚੋਰੀ ਦੀ ਰੂਹ ਨਾਲ ਵੀ ਕੀਤਾ ਗਿਆ।
ਗੱਲਾ ਗੁੱਲਾ ਸ਼ਨੀ ਮੰਦਿਰ ਦਾ ਸਭ ਕੁਝ।
ਤੋੜ ਭੰਨ ਵੀ ਕੀਤੀ ਗਈ।
ਉਹ ਗੱਲਾ ਪਿਆ ਵਾ ਟੁੱਟਿਆ, ਉਹ ਤਾਲਾ ਪਿਆ ਵਾ ਜੀ, ਉਹ ਸਾਹਮਣੇ ਦੇਖੋ ਤਾਲਾ, ਉਹ ਤਾਲਾ ਪਿਆ ਵਾ ਟੁੱਟਿਆ ਵਾ।
ਚੱਲ ਪਰਚਾ ਕਰਾਉਣਾ ਚੱਲ।
ਨੁਕਸਾਨ ਕਰਤਾ ਵਾ ਜੀ ਇਹਨੇ।
ਇਹ ਤਾਂ ਸ਼ਿਵਲਿੰਗ ਵੀ ਖੰਡਿਤ ਕੀਤਾ ਜੀ ਉੱਪਰੋਂ ਨਾ, ਗਾਗਰ ਵਗੈਰਾ ਚੱਕ ਕੇ
ਉਹ ਨਹੀਂ ਲੱਗਦਾ
ਤੇ ਗਾਗਰ ਗੁਰੂ ਚੱਕ ਸੁੱਟਤੀ ਹੈ ਜੀ।
ਸਾਰੀ ਚੱਕ ਕੇ ਜੋਰ ਨਾਲ ਸਿੱਟੀ ਉਹਨਾਂ ਨੇ ਸਾਰਾ ਕੁਝ। ਆ ਦੇਖੋ, ਗਾਗਰ ਬਾਹਰ ਪਈ ਹੈ।
ਆਹ ਸ਼ੀਸ਼ੇ ਵੀ ਤੋੜਿਆ ਵਾ।
ਗਾਗਰ ਉੱਪਰਲੀ। ਬਾਰ ਬਾਰ ਜਿਹੜਾ ਹਿੰਦੂ ਦੇਵੀ ਦੇਵਤੇ ਦੀਆਂ ਮੂਰਤੀਆਂ ਨੂੰ।
ਇੱਧਰ ਵੀਰੇ ਜੀ, ਆਹ ਸ਼ੀਸ਼ਾ ਵੀ ਭੰਨ ਦਿੱਤਾ ਵਾ, ਦੇਖੋ ਖਿੜਕੀ ਦੇ ਵਿੱਚੋਂ। ਆਹ ਦੇਖੋ ਇਹ ਖਵਾਜਾ ਮੰਦਿਰ ਦਾ ਗੇਟ ਹੈ, ਇਹਦਾ ਸ਼ੀਸ਼ਾ ਵੀ ਤੁਸੀਂ ਦੇਖ ਸਕਦੇ ਹੈ। ਇਹ ਸਾਰਾ ਖੋਲਤਾ ਵਾ ਜੀ, ਇਹ ਅੰਦਰ ਇਹ ਤਾਲਾ ਭੰਨਤਾ ਵਾ ਜੀ।
ਅੰਦਰ ਵੜਨ ਲੱਗਿਆ ਤੇ ਇੱਧਰ।
ਆਹ ਕੱਚ ਹੈ, ਇਹ ਤਾਲਾ ਭੰਨਿਆ ਵਾ ਜੀ ਪਿਆ ਵਾ। ਅਸੀਂ ਮਜਾਸ ਨੂੰ ਇਹ ਕਹਿੰਦੇ ਵੀ ਇਦਾਂ ਦੇ ਕੰਮ ਮੰਦਰਾਂ 'ਚ ਹੋਣ ਲੱਗ ਪਏ ਵੀ ਕੱਲ ਨੂੰ ਕਿੱਥੋਂ ਹੋਣੇ। ਬਾਕੀ ਅੰਦਰ ਦੇ ਗੱਲੇ ਠੀਕ ਹੈ ਜੀ।
ਐਕਚੁਅਲੀ ਫਾੜੋਗੇ ਨਾ, ਇਹ ਇਹਨਾਂ ਦੀ ਮਿਸਿਜ ਆ ਗਈ ਮੱਥਾ ਟੇਕਣ ਵਾਸਤੇ ਨਾ।
ਹਾਂ, ਜਿਹੜਾ ਉਧਰ ਮੇਰੀ ਘਰ ਵਾਲੀ ਆ ਗਈ ਤਾਂ ਸਾਡਾ ਬਚਾਅ ਹੋ ਗਿਆ ਦਰਬਾਰ ਦਾ ਜੀ। ਨਹੀਂ ਬਚਾਅ ਨਹੀਂ ਹੋਣ ਦਾ ਸਾਡੇ ਦਰਬਾਰ ਦਾ।
ਠੀਕ ਹੈ ਨਾ ਇਹਨਾਂ ਦਾ।
ਗੱਲੇ ਇਹ ਵੀ ਭੰਨ ਜਾਣੇ ਨੇ ਉਹਨੀ। ਇੱਧਰ ਸ਼ੀਸ਼ਾ ਭੰਨਿਆ, ਉਧਰ ਭੋਲੇਨਾਥ ਦਾ ਹੱਥ ਵੀ ਭੰਨਤਾ, ਅੰਗੂਠਾ ਵੀ ਭੰਨਤਾ, ਤਾਂ ਸ਼ਨੀ ਮਹਾਰਾਜ ਦੇ ਵੀ ਨੁਕਸਾਨ ਕੀਤਾ ਜੀ। ਆਪਾਂ ਮਜਾਜ ਨੂੰ ਐਸਐਚ ਨੂੰ ਵੀ ਬੇਨਤੀ ਕਰਦੇ ਵੀ ਇੱਦਾਂ ਦਾ ਕੰਮ ਨਾ ਹੋਵੇ ਸ਼ਹਿਰ ਦੇ ਵਿੱਚ। ਹੱਥ ਜੋੜ ਕੇ ਬੇਨਤੀ ਹੈ ਸਾਡੀ।
ਆ ਜਾਓ ਅੱਗੇ, ਅੱਗੇ ਆ ਜਾਓ।
ਹਾਂਜੀ, ਆਪਾਂ
ਹੁਣ ਤੁਹਾਨੂੰ ਪੁਲਿਸ ਸਟੇਸ਼ਨ ਵੀ ਬੁਲਾਇਆ ਪੁਲਿਸ ਨੇ, ਤੁਹਾਡੇ ਵੱਲੋਂ ਕੀ, ਤੁਸੀਂ ਜਿੱਦਾਂ ਕਹਿ ਰਹੇ ਹੋ ਵੀ ਖੰਡਿਤ ਵੀ ਕੀਤਾ ਹੈ, ਕੀ ਕਾਰਵਾਈ ਤੁਹਾਡੇ ਵੱਲੋਂ?
ਕਾਰਵਾਈ ਦੇਖੋ, ਤਿੰਨ ਬੰਦੇ ਤਾਂ ਪਹਿਲਾਂ ਲੁਕੇ ਹੋਏ ਪਿੱਛੇ, ਉਹ ਐਸਐਚਓ ਸਾਹਿਬ ਨੇ ਟੋਲੇ ਨਹੀਂ ਹੈ ਜੀ ਜਿਹੜੇ ਤਿੰਨ ਬੰਦੇ ਪਿੱਛੇ ਲੁਕੇ ਵੇ। ਮੈਂ ਬੇਨਤੀ ਕਰਿਆ ਕਰਦੇ ਵੀ ਤਿੰਨ ਬੰਦੇ ਦੇਖੋ ਵੀ ਕਿੱਥੇ ਲੁਕੇ ਵੇ।
ਠੀਕ ਹੈ।
ਅਗਲੇ ਦੱਸਿਆ ਕਰਦੇ ਸਾਰੇ ਤਿੰਨ ਚਾਰ ਬੰਦੇ ਆ, ਹੁਣੀ ਭੱਜੇ ਦੋ ਮਿੰਟੋ ਜਨ ਸਾਹਿਬ ਜੀ ਆਏ।
ਚਲੋ, ਜਿਹੜਾ ਫੜਿਆ ਹੋਇਆ ਬੰਦਾ ਹੈ ਉਹਦੇ ਪਰ ਤੁਸੀਂ ਕੀ ਕਾਰਵਾਈ ਮੰਗਦੇ ਹੋ?
ਉਹਦੇ ਵਿੱਚ ਜੀ ਸਰਕਾਰ ਕਾਰਵਾਈ ਕਰੂ, ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ, ਆਪਾਂ ਉਹਦੇ ਨਾਲ ਸਹਿਮਤ ਹੈ।
ਬੰਦ ਦੀ ਕਾਰਵਾਈ ਬਣਦੀ ਹੈ।
ਜਿਹੜਾ ਨੁਕਸਾਨ ਕੀਤਾ ਉਹ ਮਜਾਸ਼ਨ ਕੱਲ ਨੂੰ ਦੇਖੂਗਾ ਆ ਕੇ। ਉਹ ਅਸੀਂ ਉਹਦੇ ਵਿੱਚ ਧਰਨਾ ਵੀ ਲਾਵਾਂਗੇ।
ਠੀਕ ਹੈ।
ਕੋਈ ਸਾਡੇ ਨੁਕਸਾਨ, ਤਿੰਨ ਵਾਰ ਮੂਰਤੀਆਂ ਟੁੱਟ ਗਈਆਂ, ਦੂਈ ਵਾਰ ਜੀ ਸਾਡੀਆਂ।
ਠੀਕ ਹੈ।
ਆਪਾਂ ਸਵੇਰ ਨੂੰ ਧਰਨਾ ਵੀ ਲਾਵਾਂਗੇ, ਨਹੀਂ ਇਹਦਾ ਮਜਾਜ ਦੇ ਬਾਅਦ ਇਹ ਰੋਡ ਜਾਮ ਕਰਾਂਗੇ ਕੱਲ ਨੂੰ। ਜਿੰਨੇ ਵੀ ਆਪਣੇ ਸਾਰੇ ਸਮਾਜ ਆ ਇਕੱਠੇ ਕਰਾਂਗੇ ਵੀ ਇਹ ਦੇਖੋ ਕਿੱਦਾਂ ਨੁਕਸਾਨ ਹੋ ਰਿਹਾ। ਅਸੀਂ ਸਵੇਰ ਨੂੰ ਜਿੰਨਾ ਵੀ ਇਹ ਰੋਡ ਜਾਮ ਕਰਨਾ ਆਪਾਂ ਨੇ, ਪਹਿਲਾਂ ਮੀਟਿੰਗ ਕਰਾਂਗੇ। ਬਾਲੀ ਸਾਹਿਬ ਬੈਠੇ ਆ ਸਾਡੇ ਕੋਲ, ਬਾਲੀ ਸਾਹਿਬ ਹੈ, ਐਮਸੀ ਸਾਹਿਬ ਬੈਜ ਜੀ ਹੈ ਸਾਡੇ। ਆਪਾਂ ਮੀਟਿੰਗ ਕਰਾਂਗੇ ਵੀ ਦੱਸੋ ਵੀ ਇਹ ਕਿਆ ਕਿ ਦੂਈ ਵਾਰ ਨੁਕਸਾਨ ਹੋ ਗਿਆ। ਵੀ ਅਸੀਂ ਲਵਲੀ ਭਾਜੀ ਆਕਰਾ ਸਾਹਿਬ ਵੀ ਆਉਂਗੇ ਸਾਡੇ ਕੋਲ, ਉਹ ਵੀ ਸ਼ੁਰੂ ਦੇ ਸਾਡੇ ਨਾਲ ਜਿਹੜੇ ਲਵਲੀ ਸਾਹਿਬ ਜੀ, ਉਹਨਾਂ ਨੂੰ ਪਤਾ ਨਹੀਂ ਲੱਗਿਆ ਹੈ ਜੇ ਵੀ ਇਹ ਸਾਡੇ ਮੰਦਿਰ 'ਚ ਕੰਮ ਇਹ ਹੋ ਗਿਆ ਵਾ। ਉਹ ਵੀ ਸਾਡੇ ਮੰਦਿਰ ਨਾਲ ਐਨ ਸਹਿਮਤ ਹੈ। ਕੋਈ ਇੱਦਾਂ ਦੀ ਗੱਲਬਾਤ ਨਹੀਂ ਵੀ ਜਿਹੜਾ ਨੁਕਸਾਨ ਬਾਰ-ਬਾਰ ਹੋ ਰਿਹਾ ਕਿਉਂ ਹੋ ਰਿਹਾ, ਜਾਂ ਪੁਲਿਸ ਦੀ ਨਾਕਾਮੀ ਹੈ ਜਾਂ ਕੋਈ ਚਿੱਟੇ ਵਾਲੇ ਦੀ ਨਾਕਾਮੀ ਹੈ, ਇਹ ਮੈਨੂੰ ਨਹੀਂ ਪਤਾ ਲੱਗਦਾ ਭਾਜੀ। ਇਹ ਮੇਰਾ ਦੂਈ ਵਾਰ ਦੇਖੋ ਭੋਲੇਨਾਥ ਦਾ ਵੀ ਨੁਕਸਾਨ ਹੋਇਆ, ਕਿੰਨਾ ਨੁਕਸਾਨ ਭੋਲੇਨਾਥ ਦਾ, ਅੰਗੂਠਾ ਬਣਦਾ, ਮੂਰਤੀਆਂ ਬਣਦੀਆਂ, ਘੰਟੀਆਂ ਖੋਲ ਕੇ ਲੈ ਗਏ ਜੀ।
ਘੰਟੀਆਂ ਖੋਲ ਕੇ ਲੈ ਗਏ ਵੇ ਦੋਨੇ ਪਾਸੇ ਦੀਆਂ, ਉੱਧਰ ਦੀ ਵੀ, ਸ਼ਨੀ ਮੰਦਿਰ ਦੀ ਵੀ,
ਠੀਕ ਹੈ।
ਘੰਟੀ ਕੋਈ ਨਹੀਂ ਛੱਡੀ ਉਹਨੀ,
ਖਵਾਜੇ ਦੀ ਵੀ ਲੈ ਗਏ।
ਹਾਂ,
ਨਹੀਂ ਦੀ ਦੇ ਸਕਦੇ। ਆਜੋ, ਚੈਨ ਲਟਕੀ ਮੈਂ ਘੰਟੀ ਹੈ ਨਹੀਂ ਉਹਨਾਂ ਨਾਲ।
ਠੀਕ ਹੈ।
ਆਹ ਦੇਖੋ ਘੰਟੀ ਹੈ ਨਹੀਂ ਉਹਨਾਂ ਨਾਲ। ਅੱਗੇ ਵੀ ਭਾਜੀ ਆ ਦੇਖੋ, ਆ
ਅੱਗੇ ਲੈ ਜਾ, ਅੱਗੇ ਲੈ ਜਾ।
ਆ ਦੇਖੋ ਇਹ ਚੈਨ ਲਮਕੀ ਵੀ, ਇਹਦੇ ਨਾਲ ਘੰਟੀ ਹੈ ਨਹੀਂ। ਉਧਰ ਸ਼ਨੀ ਮੰਦਿਰ ਵੀ ਘੰਟੀ ਹੈ ਨਹੀਂ। ਸਾਡੀ ਕੋਠੀ ਹੈ ਸਾਹਮਣੇ।
ਇਹ ਕਰ
ਇੱਥੇ ਤਾਂ ਬੰਦਾ ਰੱਖ ਲਓ ਹੁਣ ਪੱਕਾ ਰੱਖ ਲਓ ਜਿਸੇ, ਪਰ ਮੈਨੂੰ ਤਾਂ ਉਹਦਾ ਪਤਾ ਤੇ ਸੇਫਟੀ ਬੜੀ ਔਖੀ ਹੈ ਕਿਉਂਕਿ ਬਿਲਕੁਲ ਸੜਕ ਦੇ
ਅੱਛਾ ਜੀ, ਠੀਕ ਹੈ ਜੀ।
ਭਾਜੀ ਸ਼ਰਮ ਆ ਦਿਓ, ਗੇਟ ਦਾ ਦੇਖੋ ਲੰਮਾ ਪਾ ਕੇ ਦਿਨਾਂ ਦਾ ਕੰਮ।
ਉਹ ਯਾਰ ਉਹ ਤਾਂ ਕਰਾ ਦਾਂਗਾ ਯਾਰ, ਮੈਂ ਕਹਾਂ ਤੂੰ ਉਹਦੀ ਪਰਵਾਹ ਨਾ ਕਰ ਤੂੰ, ਉਹਦਾ ਤੂੰ ਫਿਕਰ ਨਾ ਕਰ।
ਉਹ ਨਹੀਂ, ਉਹ ਨਹੀਂ ਗੱਲ ਕਰਦਾ, ਮੈਂ ਵੀ ਐਡਾ ਹੋ ਜਾਂਦਾ ਜੀ।
ਲੈ ਮੈਂ ਐਡਾ।
ਇੰਨਾ ਕੇ ਬਚਾਅ ਹੋ ਗਿਆ ਉਹ ਕੱਲੀ।
ਬੰਦੇ ਪਹਿਲਾਂ ਜਮਾ ਕਰਾਣੇ ਆ ਅਸੀਂ। ਇਹ ਸਮਾਨ ਨਹੀਂ ਛੱਡਣਾ ਕੋਈ ਵੀ, ਹੁਣ ਛੱਡੇ ਨਹੀਂ ਸਕਦੇ ਹੁਣ ਵੀ। ਕੋਈ ਕਮੇਟੀ ਨਹੀਂ ਬਣਾਈ ਵੀ। ਇਹ ਆਜ਼ਾਦ ਹੈ, ਸ਼ਰਿੰਦਰਪਾਲ ਬਾਬੇ ਦਾ ਮੰਦਿਰ ਹੈ ਜੀ।
ਠੀਕ ਹੈ। ਠੀਕ ਹੈ।
ਆਪਾਂ ਉਹਦੀ ਸੇਵਾ ਕਰਿਆ ਕਰਦੇ ਹਰੇਕ ਸਾਲ, ਮੈਂ ਔਰ ਵੈਦ।
ਭਾਜੀ, ਅਸੀਂ ਛੱਬੀ ਮੇਲੇ ਹੁਣ ਤੱਕ ਕਰਾ ਚੁੱਕੇ ਔਰ ਕੱਲੇ ਕੱਲੇ ਛੱਬੀ ਮੇਲੇ ਵਿੱਚ ਚਾਰੋਂ ਪਾਸੇ ਕਲੈਕਸ਼ਨ ਕਰਕੇ ਬੜੀ ਮੁਸ਼ਕਲ ਦੇ ਨਾਲ ਇਹ ਮੰਦਿਰ ਖੜਾ ਕੀਤਾ ਹੈ। ਇਸ ਸਾਲ ਇਸ ਮੰਦਿਰ ਦੇ ਵਿੱਚ
ਹੂੰ ਹੂੰ ਹਾਂਜੀ
ਇਸ ਸਾਲ ਇਸ ਮੰਦਿਰ ਦੇ ਵਿੱਚ ਅਸੀਂ ਬੜੇ ਸ਼ਰਧਾ ਦੇ ਨਾਲ ਟਾਈਲਾਂ ਲਵਾਈਆਂ, ਪੀਓਪੀ ਦਾ ਕੰਮ ਵੀ ਕਰਵਾਇਆ, ਪੀਵੀਸੀ ਦਾ ਕੰਮ ਵੀ ਕਰਵਾਇਆ ਔਰ ਇਹ ਸਾਰਾ ਅ, ਸਾਰੇ ਇਲਾਕੇ 'ਚ ਕਲੈਕਸ਼ਨ ਕਰਕੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੋਇਆ ਹੈਗਾ।
ਮਤਲਬ ਸੋਚ ਨਾਲ ਹੀ ਮੇਲਾ ਹੁੰਦਾ ਜੀ, ਆਪਾਂ ਇਕੱਲੇ ਨਹੀਂ ਕਰਾਉਂਦੇ।
ਸਾਰੇ ਸਹਿਯੋਗ ਨਾਲ ਹੀ ਮੇਲਾ ਹੋਇਆ, ਸਹਿਯੋਗ ਨਾਲ ਹੀ ਇਹ ਮੰਦਿਰ ਬਣਿਆ, ਸਹਿਯੋਗ ਨਾਲ ਹੀ ਮੰਦਿਰ ਅ, ਤਰੱਕੀਆਂ ਕਰ ਰਿਹਾ।
ਹਾਂ,
ਠੀਕ ਹੈ।
ਪਰ ਕੁਝ ਬੰਦਿਆਂ ਦੇ ਵਿੱਚ ਸਾਨੂੰ ਸਮਝ ਨਹੀਂ ਆਉਂਦਾ ਕਿ ਕਿੱਦਾਂ ਦੇ ਬੰਦੇ ਆ। ਪਹਿਲਾਂ ਵੀ ਇੱਕ ਵਾਰ ਤੋੜ ਚੁੱਕੇ ਆ, ਸੈਕੰਡਲੀ ਦੂਜੀ ਵਾਰ ਫੇਰ ਹੁਣ ਆ ਕੇ ਤੋੜ ਚੁੱਕੇ ਆ। ਠੀਕ ਹੈ, ਸਾਨੂੰ ਪੁਲਿਸ ਨੇ ਪਹਿਲਾਂ ਵੀ ਸਾਡਾ ਸਾਥ ਦਿੱਤਾ ਸੀ।
ਜਿਹੜਾ ਤੁਸੀਂ ਬੰਦਾ ਫੜਿਆ ਹੈ, ਇਹ ਪਛਾਣ ਚ ਆਇਆ ਹੈ ਜੀ?
ਜਿਹੜਾ ਇਹ ਇਹਦੇ ਨਾਲ ਤਿੰਨ ਬੰਦੇ ਹੋਰ ਆ।
ਇਹ ਪਛਾਣੇ ਦੇ ਤਿੰਨ ਬੰਦੇ ਹੋਰ ਹੈ ਜੀ ਨਾਲ, ਕਿਆ ਪਤਾ ਕਿ ਮੁਸਲਮਾਨ ਹੈ ਕੌਣ ਹੈ, ਸਾਨੂੰ ਨਹੀਂ ਪਤਾ ਹੈ।
ਇਹ ਬੰਦਾ ਕੋਈ ਯੂ ਇਹ ਬੰਦਾ ਮਤਲਬ ਕਿ ਅਹ, ਦੇਖਣ ਦੇ ਵਿੱਚ ਬਿਹਾਰੀ ਲੱਗ ਰਿਹਾ ਤੇ ਹੁਣ ਸਾਨੂੰ ਇਹ ਪਤਾ ਨਹੀਂ ਕਿਸ ਨੀਤ ਨਾਲ ਜਾਂ ਚੋਰੀ ਦੀ ਨੀਤ ਨਾਲ ਜਾਂ ਕਿਸ ਚੀਜ਼ ਨਾਲ ਉਸ ਬੰਦੇ ਨੇ ਅਟੈਕ ਕੀਤਾ ਹੈਗਾ।
ਭੋਲੇਨਾਥ ਦੇ ਹੱਥ ਵੀ
ਕੀ ਮਾਮਲਾ ਹੈ ਇੱਥੇ?
ਇਹ ਬਾ- ਇਹ ਜਵਾਹਰ ਮਗੀ ਬਾਰ, ਜਵਾਹਰ ਮਗੀ ਵਾਰਡ ਹੈ, ਜਵਾਹਰ ਨੰਬਰ ਬਾਰ ਹੈ ਜਵਾਹਰ ਮਗੀ। ਇੱਥੇ ਦੀ ਐਮਸੀ ਮੇਰੀ ਮਿਸਿਜ ਹੈ। ਇੱਥੇ ਸਾਡੇ ਪ੍ਰਧਾਨ ਜੀ, ਵਿਜੇ ਪ੍ਰਧਾਨ ਜੀ ਹੈ। ਇਹਨੀ ਖਵਾਜੇ ਪੀਰ ਦਾ ਮੰਦਿਰ ਬਣਾਇਆ ਵਾ ਇੱਥੇ। ਇੱਥੇ ਮੈਨੂੰ ਅੱਜ ਮੈਨੂੰ ਅੱਜ ਮੈਨੂੰ ਫੋਨ ਆਇਆ ਥੋੜੀ ਦੇਰ ਪਹਿਲਾਂ ਕਿ ਭਾਜੀ ਸਾਡੇ ਕਿ ਸਾਡੇ ਮੰਦਿਰ 'ਚ ਚੋਰੀ ਹੋ ਚੱਲੀ। ਠੀਕ ਹੈ, ਬੰਦੇ ਫੜ ਲਏ, ਤਿੰਨ ਬੰਦੇ ਦੇ ਦੋ ਫ- ਨੱਠ ਗਏ, ਇੱਕ ਫੜ ਲਿਆ। ਕਿ ਮੈਂ ਇਮੀਡੀਏਟਲੀ ਐਸਐਚਓ ਸਾਹਿਬ ਨੰਗਲ ਰਾਓ ਸ਼ਰਮਾ ਜੀ ਨੂੰ ਫੋਨ ਕੀਤਾ। ਉਹਨੀ ਵੀ ਈਵਨ ਦਸ ਮਿੰਟ ਚ ਪੁੱਜ ਗਏ ਇੱਥੇ। ਉਹ ਇਨੀ ਪੁਲਿਸ ਜਿਹੜਾ ਬੰਦਾ ਫੜਿਆ, ਉਹ ਲੈ ਗਏ ਪੁਲਿਸ ਸਾਹਿਬ। ਬਾਕੀ ਨੁਕਸਾਨ ਬਾਕੀ ਖਵਾਜਾ ਪੀਰ ਮੰਦਰ ਇਹਨਾਂ ਦਾ ਬਹੁਤ
ਨੁਕਸਾਨ ਬਹੁਤ ਕੀਤਾ ਸਾਡੇ ਦਰਬਾਰ ਦਾ।
ਕੋਈ ਬੰਦੇ ਨੱਠੇ ਵੀ ਹੈ?
ਨੁਕਸਾਨ।
ਹਾਂ, ਦੋ ਨੱਠੇ ਪਿੱਛੇ ਲੋਕ ਵੇ ਝਾੜੀਆਂ 'ਚ, ਉਹ
ਦੋ ਬੰਦੇ ਨੱਠੇ ਜੀ। ਇਹਨਾਂ ਨੁਕਸਾਨ ਬਹੁਤ ਨੁਕਸਾਨ ਬਹੁਤ ਹੋਇਆ
ਕਿਆ ਨੁਕਸਾਨ ਹੋਇਆ ਤੁਹਾਡਾ?
ਪੁਲਿਸ ਨੇ ਕਾਰਵਾਈ ਨਹੀਂ
ਕਿਆ
ਹੈ।
ਕੀਤੀ ਹੋਈ।
ਕਿਆ ਨੁਕਸਾਨ ਹੋਇਆ ਜੀ?
ਨੁਕਸਾਨ ਦੇਖੋ ਤੇ ਹੱਥ ਤੱਕ ਹੱਥ ਤੱਕ ਹੱਥ ਤੱਕ
ਮੂਰਤੀਆਂ ਭੰਨ ਗਏ, ਗੱਲੇ ਭੰਨ ਗਏ ਥੱਲੇ, ਦੇਖ ਲਓ ਤੁਸੀਂ ਆਪ ਜਾ ਕੇ ਦੇਖ
ਕੋਈ
ਦੇਖ ਕੇ।
ਸਕਦੇ ਹੋ।
ਲੈ ਕੇ ਵੀ ਗਏ ਸਮਾਨ ਉਹ?
ਨਹੀਂ, ਉਹ ਫੜੋਗੇ ਜਦ ਤੱਕ ਜਦ
ਉਹ ਇੱਕ ਬੰਦਾ ਫੜੋਗਾ, ਬਾਕੀ ਭੱਜ ਗਏ। ਮੇਰੀ ਘਰ ਵਾਲੀ ਹੈ।
ਬਾਕੀ ਭੱਜ ਗਏ, ਲੈ ਕੇ ਤਾਂ ਨਹੀਂ ਭੱਜੇ?
ਤੱਕ ਉਹ ਇਹ ਤੋੜੇ, ਰਾਤ ਤੋੜੇ ਕਰਦੇ ਨੇ।
ਅੱਛਾ, ਤੋੜਿਆ ਕਰਦੇ।
ਰਾਤ ਜਦੋਂ ਗੇਟ ਤੋੜਤਾ, ਮੂਰਤੀ ਤੋੜਤੀਆਂ, ਇਹ ਨੁਕਸਾਨ ਹੀ ਹੈ।
ਠੀਕ ਹੈ।
ਇਹ ਬੇਅਦਬੀ ਜਾਣੀ ਕਿ ਜਾਣੀ ਕਿ ਦੇਖੋ ਤੇ ਕੋਈ ਅਹ, ਸਾਡਾ ਮੰਦਿਰ ਹੈ, ਮੰਦਿਰ ਤੋੜ ਕੇ ਖਵਾਜੇ ਦਾ, ਲੋਕੀ ਤਾਂ ਖਵਾਜੇ ਨੂੰ ਪੂਜਦੇ ਆ।
ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਾ ਮੈਂ ਦੇਖੋ ਇਮੀਡੀਏਟਲੀ ਹਾਂ, ਪੰਜ ਮਿੰਟ ਚ ਆ ਗਿਆ ਰਾਓ ਸ਼ਰਮਾ ਜੀ।
ਥੋੜੇ ਟਾਈਮ 'ਚ ਹੀ ਫੋਨ ਕੀਤਾ ਤੁਹਾਨੂੰ।
ਮੈਂ ਫੋਨ ਕੀਤਾ, ਇਮੀਡੀਏਟ ਪੰਜ ਮਿੰਟ ਚ ਆ ਗਏ। ਪੁਲਿਸ ਦੀ ਕਾਰਵਾਈ ਤੇ ਕੋਈ ਉਹ ਨਹੀਂ ਦਾ ਉਹ ਤਾਂ ਮੈਂ ਕੀ ਨਹੀਂ ਜਿਹੜਾ ਕੰਮ ਸੱਚ।
ਬਾਕੀ ਭਾਜੀ ਪੁਲਿਸ ਦੀ ਨਿਕੰਮੀ ਹੈ, ਬੰਦੇ ਲੁਕੇ ਹੋਏ ਪਿੱਛੇ ਹੁਣ ਵੀ, ਉਹ ਪੁਲਿਸ ਨੇ ਲੱਭੇ ਨਹੀਂ ਹੈ।
ਉਹ-
ਹੁਣ ਹੀ ਬੰਦੇ ਪਿੱਛੇ, ਰਸਤਾ ਹੈ ਨਹੀਂ ਟੱਪਣ ਨੂੰ, ਇੰਨਾ ਝਾੜ ਖਾਨਾ, ਬੀਬੀਐਮਬੀ ਨੇ ਸਫਾਈ ਨਹੀਂ ਕਰਾਈ ਵੀ। ਇਹਦੇ ਪਿੱਛੇ ਦੇਖੋ ਜਾ ਕੇ, ਬੰਦਾ ਨਹੀਂ, ਕੁੱਤਾ ਨਹੀਂ ਟੱਪ ਸਕਦਾ। ਉਹ ਬੰਦੇ ਉੱਥੇ ਹੀ ਬੈਠੇ ਵੇ। ਮੈਂ ਇਹਨਾਂ ਨੂੰ ਕਿਹਾ ਵੀ ਟੋਲੋ ਬੰਦੇ, ਉਹ ਪਿੱਛੇ ਹੀ ਹੈ ਬੈਠੇ ਵੇ, ਹੁਣ ਹੀ ਬੰਦੇ ਪਿੱਛੇ ਹੈ।
ਚਲੋ ਇੱਕ ਬੰਦਾ ਹੱਥ ਲੱਗ ਗਿਆ, ਇੱਕ ਬੰਦਾ
ਨਹੀਂ, ਹੁਣ ਹੀ
ਬਾਕੀ ਉਹਨਾਂ ਨੂੰ ਦੱਸ
ਹੱਥ ਲੱਗ ਗਿਆ, ਦੋ ਬੰਦੇ, ਦੋ
ਬੰਦੇ ਪਿੱਛੇ ਹੈ ਜੀ। ਮੈਂ
ਦੱਸ ਦੇਣੇ ਯਾਰ
ਜਾਂ ਤਿੰਨ ਬੰਦੇ ਹੋ ਜਾਂਦੇ ਆ।
ਮਿਹਨਤ ਕੀਤੀ ਵੀ ਦਰਬਾਰ
ਵਿਜੇ ਵਿਜੇ ਨਹੀਂ ਆਪਣੇ ਦੱਸ ਦੇਣੇ ਬੰਦੇ ਜਿਹੜੇ ਆ,
ਪੁਲਿਸ ਨੇ ਆਪਣੇ ਪੁਲਿਸ ਨੇ ਆਪਣੇ ਪਤਾ
ਜਿਹੜਾ ਮਿਹਨਤ
ਆਪਣੇ ਆਪਣੇ ਦੱਸ ਦੇ ਨਾਲ ਦੇ
ਕਰ ਲੈਣਾ ਹੈ ਯਾਰ, ਪੁਲਿਸ ਨੇ ਆਪਣੇ ਆਪ ਪਤਾ ਕਰ ਲੈਣਾ ਹੈ।
ਕਰ ਰਹੇ ਦਰਬਾਰ ਸਾਰਾ ਸਾਂਝਾ ਬਣਿਆ ਵਾ ਦਰਬਾਰ।
ਠੀਕ ਹੈ ਜੀ, ਪੁਲਿਸ ਨੇ ਆਪਣੇ ਆਪ ਪਤਾ ਕਰ ਲੈਣਾ ਜਿਹੜੇ ਦੋ ਜਾਂ ਤਿੰਨ ਬੰਦੇ ਜਿਹੜੇ
ਆ ਚੈੱਕ ਕਰ ਲੈਂਦੇ ਆ।
ਭਾਜੀ ਲੁਕੇ ਵੇ ਪਿੱਛੇ ਬੰਦੇ ਨਹੀਂ ਲੱਭੇ।
ਲੁਕੇ ਹੋਏ ਆ, ਨੱਠੇ ਹੋਏ ਆ।
ਆਪਣਾ ਆਪਾਂ ਚੈੱਕ ਕਰ ਲੈਂਦੇ ਆ, ਜੇ ਆਲੇ ਦੁਆਲੇ ਦੇਖਦੇ ਆ ਕਿ ਕਿੰਨੇ ਕੁ ਬੰਦੇ।